ਹਾਂਜੀ, welcome ਹੈ ਜੀ ਤੁਹਾਡਾ ਅਨਦਰ ਵਲੌਗ ਜੀ। ਮੈਂ ਥੋੜ੍ਹੀਆਂ ਲਾ ਰਿਹਾ ਜੀ ਉਰੇ ਬੰਦਿਆਂ ਦੀਆਂ ਰੀਸਾਂ ਜੀ, ਜਿਹੜੇ ਅੱਜ ਕੱਲ੍ਹ ਕਈ ਬਣਾਉਂਦੇ ਵੀਡੀਓ, ਫਲਾਨਾ ਢਮਕਾਨਾ ਇੱਦਾਂ ਇੱਦਾਂ ਕਰਦੇ ਨੇ, ਤੇ ਮੈਂ ਉਹਨਾਂ ਦੀ ਪੂਰੀ ਕੀਤੀ ਮਿਮਿਕਰੀ ਜੀ। ਓਏ, थारा भाई वीडियो बना रहा है रे। ए, तहलका, तहलका भाई, तहलका। अक्का बड़ा सुथरा दिख रहा रे। अभी गाइस उठा हूँ अभी अभी, ये मोटे रोटी बना ले, ठीक है, अभी बना रहा हूँ मैं वीडियो, तो वीडियो के बाद मैं इनको बताऊंगा मैं क्या कर रहा हूँ। ये देखो, ये छोरा पीछे सो रहा है, ये फ़ोन ही देखता रहता है सारी दिहाड़ी ਵੀਡੀਓ। ਲਓ ਜੀ, ਅਸੀਂ ਆ ਗਏ ਜੀ ਡੀਕੈਥਲੋਨ, ਅਸੀਂ ਥੋੜ੍ਹੀ ਕਰਨੀ ਸ਼ੌਪਿੰਗ, ਲੁਧਿਆਣਾ SRS ਮਾਲ। ਲਓ ਜੀ, ਸਾਡੀ ਹੋ ਰਹੀ ਹੈ ਜੀ ਐਂਟਰੀ, ਗ੍ਰੈਂਡ ਐਂਟਰੀ, ਤੇ ਇੱਥੇ ਲੱਗਣੀ ਹੈ ਜੀ ਸਾਡੀ ਪਰਚੀ, ਤੇ ਉਸ ਤੋਂ ਬਾਅਦ ਅਸੀਂ ਆ ਗਏ ਜੀ ਅੰਦਰ। ਤੇ ਚੈੱਕ ਕਰੋ ਜੀ, ਇਹ ਹੈਗਾ ਜੀ ਟਰੈਕਿੰਗ ਦਾ ਸਮਾਨ ਸਾਰਾ। ਇੱਥੋਂ ਮਿਲਦਾ ਜੀ ਟਰੈਕਿੰਗ ਦਾ, ਠੰਡ ਦਾ ਤੇ ਸਪੋਰਟਸ ਦਾ ਸਾਰਾ ਸਮਾਨ ਮਿਲਦਾ ਜੀ, ਬੱਚਿਆਂ ਦਾ, ਵੱਡਿਆਂ ਦਾ, ਲੇਡੀਜ਼ ਦਾ। ਇਹ ਜੇ ਆਪਾਂ ਘੁੰਮਣ ਘਾਮਣ ਜਾਣਾ ਹੋਵੇ ਤੇ ਗੱਡੀ 'ਚ ਪੈਕਿੰਗ ਲਈ ਚੇਅਰ ਮਿਲ ਜਾਂਦੀਆਂ ਨੇ। ਤੇ ਦੇਖੋ, ਟਰੈਕਿੰਗ ਦਾ ਪੂਰਾ ਸਮਾਨ ਆਈ ਆ, ਜੇ ਤੁਸੀਂ ਪੈਦਲ ਟਰੈਕਿੰਗ ਕਰਨੀ ਉਹਦੇ ਲਈ ਹੈ। ਆਹ ਸ਼ੂਜ਼ ਨੇ ਟਰੈਕਿੰਗ ਵਾਲੇ। ਮਾਮਾ ਬੜੇ ਗੌਰ ਨਾਲ ਦੇਖਦਾ ਪਿਆ, ਪੂਰੀ ਬਰੀਕੀ ਨਾਲ ਦੇਖ ਰਿਹਾ, ਦੇਖੋ ਦੇਖੋ ਬਰੀਕ। ਤੇ ਉਸ ਤੋਂ ਬਾਅਦ ਮੈਂ ਦੇਖਿਆ ਜੀ ਆਹ ਬੜਾ ਮਹਿੰਗਾ ਸਾਈਕਲ, ਇਹ ਹੈਗਾ ਜੀ ਚਾਰਜਿੰਗ ਵਾਲਾ ਸਾਈਕਲ। ਇਹ ਪਹਿਲਾਂ ਹੀ ਵੱਟਿਆਂ ਤੇ ਖੜਾਇਆ, ਕਹਿੰਦੇ ਵੱਟਿਆਂ ਤੇ ਹੀ ਚੱਲਣਾ ਪਹਾੜਾਂ 'ਚ। ਇਹ ਪਹਾੜਾਂ ਵਾਲਾ ਸਾਈਕਲ ਦੇਖੋ, ਇੱਧਰ ਵੀ ਲੱਗੇ ਨੇ ਬੱਚਿਆਂ ਦੇ, ਵੱਡਿਆਂ ਦੇ, ਲੇਡੀਜ਼ ਦੇ, ਸਾਰਿਆਂ ਦੇ ਸਾਈਕਲ ਲੱਗੇ। ਤੇ ਆਹ ਬੰਦਾ ਸਾਡਾ ਦੇਖ ਲਓ, ਫੋਨ ਤੇ ਹੀ ਲੱਗਿਆ ਰਹਿੰਦਾ ਜਦੋਂ ਵੀ ਵੀਡੀਓ ਬਣਾ ਲਈਏ। ਇਹ ਕੰਮ ਤੋਂ ਬਾਅਦ ਵੀ ਕੰਮ ਤੇ ਹੀ ਹੁੰਦਾ ਵਾ, ਇਹ ਆ ਜਾਂਦਾ ਸਾਡੇ ਨਾਲ। ਆ ਦੇਖੋ, ਦੇਖੋ ਕਿੰਨਾ ਟੈਨਸ਼ਨ 'ਚ ਰਹਿੰਦਾ ਬਾਈ ਇਹ। ਦੇਖੋ, ਸਾਰੀ ਵੀਡੀਓ ਤੁਸੀਂ ਦੇਖਿਓ, ਇਹ ਜਦੋਂ ਕਿਤੇ ਜਾਣਾ ਹੁੰਦਾ ਇਹਦਾ ਫੋਨ ਨਹੀਂ ਲਹਿੰਦਾ ਹੈਗਾ ਕੰਨ ਤੋਂ। ਆਹ ਲੈਣਾ ਹੀ ਇਹਨੇ ਰੈਸਟ, ਜਿਹੜੀ ਗੋਡਿਆਂ ਤੇ ਪਾਉਂਦੇ ਨੇ ਠੰਡ 'ਚ। ਟਰੈਵਲਿੰਗ ਟਰੂਵਲਿੰਗ ਕਰਦਾ ਰਹਿੰਦਾ ਨਾ, ਤੇ ਇਹਨੂੰ ਇਹਦੀ ਲੋੜ ਪੈਂਦੀ ਰਹਿੰਦੀ ਹੈ। ਇਹ ਨਾਲ ਤਾਂ ਲਿਆ ਸਾਨੂੰ, ਪਰ ਸਮਾਨ ਇਹਦੇ ਲਈ ਅਸੀਂ ਲੱਭਦੇ ਪਏ ਆਂ। ਇਹ ਆਪ ਤਾਂ ਫੋਨ ਤੇ ਹੀ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਆਹ ਬਾਈ ਐਨਕਾਂ ਲਾਈ ਫਿਰਦੇ, ਮੈਂ ਇਹਦੀਆਂ ਲਾਹ ਲਈਆਂ ਐਨਕਾਂ ਤੇ ਮਾਰੇ ਦੋ ਚਾਂਟੇ। ਤੇ ਉਸ ਤੋਂ ਬਾਅਦ ਮੈਂ ਕਿਹਾ ਜੀ ਪਾ ਆਨੇ ਵਾਪਸ। ਮੈਂ ਕਿਹਾ ਬਾਈ ਗੁੱਸਾ ਹੀ ਨਾ ਕਰ ਜਾਵੇ ਕਿਤੇ। ਲਓ ਜੀ, ਆਪਾਂ जैसन का तैसन कर दिया फिर। हमको लगा इसका फैक्शन में डिफेक्ट है, हम जैसन का तैसन कर दिया। ਤੇ ਆਹ ਦੇਖ ਲਓ ਬਾਈ, ਨਕਲੀ ਨਕਲੀ ਹੱਥ ਦੇਖੋ, ਮੇਰੇ ਹੱਥ ਤੋਂ ਵੀ ਛੋਟੇ ਨੇ। ਇਹ ਸਾਡਾ ਹੱਥ ਤਾਂ ਬਹੁਤ ਵੱਡਾ ਵਾ, ਇਹ ਤਾਂ ਕਈਆਂ ਨੂੰ ਪਤਾ ਹੋਊਗਾ। ਲਓ ਜੀ, ਇਹ ਲਿਆ, ਕਹਿੰਦਾ ਬਈ ਇੱਥੇ ਤਾਂ ਮਹਿੰਗੇ ਨੇ। ਮੈਂ ਕਿਹਾ ਬਾਈ ਆਇਆ ਹੁਣ ਲੈ ਕੇ ਜਾ। ਤੇ ਆਹ ਦੇਖ ਲਓ ਜੀ, ਇਹ ਟਿਕਦਾ ਕਿਤੇ? ਇਹ ਬਣ ਜਾਂਦਾ ਬਾਸਕਟਬਾਲ ਦਾ ਪਲੇਅਰ, ਦੇਖ ਲਓ। ਤੇ ਅਸੀਂ ਦੂਜੇ ਪਾਸੇ ਜਾ ਰਹੇ ਹਾਂ, ਇਹਨੂੰ ਛੱਡਤਾ ਜੀ, ਅਸੀਂ ਕਿਹਾ ਤੂੰ ਖੇਡ ਬਾਸਕਟਬਾਲ, ਅਸੀਂ ਨਹੀਂ ਖੇਡਣੀ ਤੇਰੇ ਨਾਲ। ਤੇ ਆਹ ਮੁੰਡਾ ਦੇਖ ਲਓ ਜੀ, ਠੰਡ 'ਚ ਇਹਨੂੰ ਲੱਗਦੀ ਨਹੀਂ ਠੰਡ। ਦੇਖੋ, ਟੀ-ਸ਼ਰਟ ਪਾ ਕੇ ਨਾਲ ਹੀ ਇਹਨੇ ਸਵੈਟ ਸ਼ਰਟ ਪਾ ਲਈ। ਲਓ ਜੀ, ਕਹਿੰਦਾ ਲੱਗਦਾ ਮੈਂ ਜੈਂਗੋ ਆ ਪੂਰਾ।
ਜੈਂਗੋ ਦਾ ਲੱਗਣ ਲੱਗ ਗਿਆ। ਮਾਮਾ ਕਹਿੰਦਾ ਜੀ ਹੋਰ ਗੱਲਾਂ ਦੀ ਗੱਲਾਂ, ਇਹਨਾਂ ਨੂੰ ਤਵਾ ਪੁੱਛ ਹੈਗਾ ਇੱਥੇ। ਮੈਂ ਕਿਹਾ ਤਵਾ ਕੀ ਕਰਨਾ? ਤਵਾ ਕਹਿੰਦਾ ਬਾਈ ਇਹਨਾਂ ਨੂੰ ਨਜ਼ਰ ਨਾ ਲੱਗ ਜਾਏ। ਮੈਂ ਫਿਰ ਮੈਡਮ ਨੂੰ ਪੁੱਛਣ ਲੱਗ ਗਿਆ, ਮੈਡਮ ਤਵਾ ਹੈਗਾ ਜੀ ਇੱਥੇ? ਮੁੰਡੇ ਦੇ ਟਿੱਕਾ ਲਾਣਾ ਜੀ, ਕਹਿੰਦੇ ਬਾਹਲਾ ਘੈਂਟ ਲੱਗ ਰਿਹਾ ਇਹ ਸਵੈਟ ਸ਼ਰਟ ਪਾ ਕੇ। ਮੈਡਮ ਕਹਿੰਦੀ ਤਵਾ ਤੁਵਾ ਨਹੀਂ ਹੈਗਾ ਉਰੇ, ਰੋਟੀਆਂ ਖਾਣੀਆਂ ਦੱਸੋ। ਤੇ ਲਓ ਜੀ ਮੁੰਡਾ ਹੋ ਗਿਆ ਜੀ ਰੈਡੀ, ਦੇਖੋ ਪੂਰਾ ਫਿੱਟ ਫੱਟ। ਤੇ ਥੋੜ੍ਹਾ ਜਿਹਾ ਮੇਰਾ ਵੀ ਜੀਅ ਕੀਤਾ ਖੇਡਣ ਨੂੰ, ਮੈਂ ਵੀ ਚੱਕਿਆ ਬੱਲਾ ਤੇ ਫਿਰ ਮੈਂ ਖੇਡਣ ਲੱਗ ਗਿਆ ਬੈਟ ਬਾਲ। ਇਹ ਮੈਨੂੰ ਲੱਗਿਆ ਥੋੜ੍ਹਾ ਛੋਟਾ, ਮੈਂ ਕਿਹਾ ਜੀ ਵੱਡੇ ਬੈਟ ਨਾਲ ਹੀ ਖੇਡਦੇ ਆ ਆਪਣੇ ਸਾਈਜ਼ ਦੇ ਨਾ। ਤੇ ਇੱਕ ਬੈਟ ਮੈਂ ਲਾ ਲਿਆ ਹੋਰ, ਇਹ ਬੈਟ ਕਹਿੰਦਾ ਨਾ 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 ਬਾਈ ਮੇਰੇ ਨਾਲ ਨਾ ਖੇਡ। ਮੈਂ ਕਿਹਾ ਚੱਲ ਆਇਆ ਬਾਈ ਤੂੰ ਵੀ। ਗਿਆਨੀ ਦੇ ਮੈਂ ਮਾਰੀ ਮਾਮੇ ਦੇ ਬੋਲ, ਲਓ ਜੀ ਆਊਟ ਕਰਤਾ ਇਹਨੇ ਮੈਨੂੰ। ਤੇ ਲਓ ਜੀ ਉਸ ਤੋਂ ਬਾਅਦ ਦੇਖੋ ਜੀ ਫੇਰ ਦੇਖਣ ਲੱਗ ਗਏ ਸ਼ੂਜ਼ ਜੀ। ਇਹ ਆਹ ਦੇਖੋ, ਆਹ ਕਰਤਾ ਕੰਮ ਉਹੀ ਜਿੱਥੋਂ ਮੈਂ ਡਰਦਾ ਸੀ। ਤੇ ਆਹ ਦੇਖ ਲਓ ਜੀ ਸਾਡਾ ਬਿਜੀ ਬੰਦਾ, ਇਹਦਾ ਮਸਾਂ ਫੋਨ ਕਟਾਇਆ ਵਾ। ਇਹਦਾ ਫੋਨ ਕਾਹਦਾ ਕਟਾਇਆ ਨੇ, ਮੈਨੂੰ ਟਰਾਲੀ ਫੜਾਤੀ, ਦੇਖ ਲਓ ਘੜੀਸਣ ਨੂੰ। ਇਹਦਾ ਸਮਾਨ ਹੁਣ ਅਸੀਂ ਖਿੱਚੀ ਜਾਂਦੇ ਆ, ਇਹ ਜਾਂਦਾ ਅੱਗੇ ਅੱਗੇ। ਲਓ ਜੀ ਪਿੱਛੇ ਐਕਸੀਡੈਂਟ ਹੋ ਗਿਆ ਜੀ ਹੁਣੇ। ਮੈਂ ਕਿਹਾ ਜੀ ਥੋੜ੍ਹੀ ਸਾਈਡ ਸਾਈਡ ਤੋਂ ਹੀ ਚੱਲਦੇ ਆ, ਐਕਸੀਡੈਂਟ ਬਾਹਲੇ ਹੁੰਦੇ ਨੇ। ਤੇ ਗੱਡੀ ਦੇ ਟਾਇਰ ਚਾਰ ਨੇ ਤੇ ਦੇਖੋ ਸਵਾਰੀਆਂ ਵਿੱਚ ਦੋ ਤਿੰਨ ਹੀ ਨੇ। ਆਹ ਦੇਖ ਲਓ ਜੀ ਮਸਾਜ ਕਰਨ ਲੱਗਾ ਹੋਇਆ, ਇਹ ਹਰੇਕ ਚੀਜ਼ ਦਾ ਫਾਇਦਾ ਲੈਂਦਾ ਹੈ। ਇਹ ਦੇਖੋ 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 ਕਿੰਨੇ ਮਜ਼ੇ ਨਾਲ ਲੈ ਰਿਹਾ, ਦੇਖੋ ਦੇਖੋ। ਤੇ ਮੈਂ ਕਿਹਾ ਕਰਾ ਮਸਾਜ, ਕੋਈ ਨਹੀਂ, ਹੁਣ ਮਸਾਜ ਕਰ ਲਈ ਨਾ, ਹੁਣ ਟਰਾਲੀ ਖਿੱਚ ਹੁਣ। ਮਾਮਾ ਖਿੱਚਦਾ ਹੋਇਆ ਟਰਾਲੀ ਜਾ ਰਿਹਾ ਜੀ ਅੱਗੇ ਦੇਖੋ। ਇਹ ਹੁਣ ਦੇਖਣ ਲੱਗਾ ਟਾਇਰਾਂ ਦੇ ਬੂਟ। ਫਿਰ ਮੈਂ ਵੀ ਥੋੜ੍ਹਾ ਬਾਸਕਟਬਾਲ ਪਲੇਅਰ ਬਣ ਗਿਆ। ਮੈਂ ਕਿਹਾ ਆਪਾਂ ਨਹੀਂ ਫਿਰ ਕਿਸੇ ਤੋਂ ਘੱਟ ਹੈਗੇ। ਮੈਂ ਵੀ ਫਿਰ ਥੋੜ੍ਹੀਆਂ ਜਿਹੀਆਂ ਛਲਾਂਗਾਂ ਛਲੂੰਗਾਂ ਮਾਰੀਆਂ। ਇਹ ਬੋਲ ਨਾਲ ਬਣੀ ਨਹੀਂ ਗੱਲ, ਫਿਰ ਛੋਟੀ ਵਾਲੀ ਸਹੀ ਸੀ। ਆਹ ਬਾਬਾ ਬੋਲ ਸੀਗੀ ਜੀ ਨਿੱਕੀ ਜੀ, ਇਹ ਤਾਂ ਟੱਪਦੀ ਸੀ ਪੂਰੀ। ਲਓ ਜੀ ਖੇਡ ਖੂਡ ਕੇ ਆਪਾਂ ਇਹਨਾਂ ਦਾ ਸਿੱਟਤਾ ਸਮਾਨ ਸਾਰਾ ਸਾਈਡ ਸੂਡ ਤੇ। ਤੇ ਲਓ ਜੀ ਦੇਖੋ ਅਸੀਂ ਉਰੇ ਪੂਰਾ ਇੰਜੋਏ ਕੀਤਾ ਜੀ, ਖੇਡ ਖੇਡ ਕੇ ਸਾਰੀਆਂ ਖੇਡਾਂ ਖੇਡੀਆਂ ਜਿਹੜੀਆਂ ਖੇਡੀਆਂ। ਲਓ ਜੀ ਹੁਣ ਆ ਗਈ ਫੁੱਟਬਾਲ। ਮੈਂ ਬਣਨਾ ਚਾਹ ਰਿਹਾ ਰੋਨਾਲਡੋ, ਬਣਦਾ ਨਹੀਂ ਪਿਆ ਸੀ। ਤਿੰਨ ਚਾਰ ਵਾਰ ਕੋਸ਼ਿਸ਼ ਕੀਤੀ, ਬੋਲ ਫੇਰ ਭੱਜ ਜਾਂਦੀ ਸੀ, ਫੇਰ ਭੱਜ ਜਾਂਦੀ। ਮਾਮੇ ਨੇ ਸਲਾਹ ਦਿੱਤੀ, ਮਾਮਾ ਕਹਿੰਦਾ ਘਾਹ ਤੇ ਲਿਆਓ। ਲਓ ਜੀ ਇੱਥੇ ਆ ਗਈ ਤੇ ਫਾਈਨਲੀ ਲਓ ਜੀ ਆਪਾਂ ਹੋ ਗਏ ਵਿਨਰ। ਤੇ ਉਸ ਤੋਂ ਬਾਅਦ ਅਸੀਂ ਆਪਣੇ ਅਗਲੇ ਪੜਾਅ ਵੱਲ ਵਧਦੇ ਹੋਏ ਦੇਖਦੇ ਦੇਖਦੇ ਮੈਂ ਚੱਕੇ ਜੀ ਉਹ ਤਿੱਖੇ ਤਿੱਖੇ ਬੂਟ, ਮੈਂ ਮਾਰਨ ਲੱਗੇ ਮਾਮੇ ਦੇ। ਮਾਮਾ ਗਿਆ ਭੱਜ। ਮਾਮਾ ਕਹਿੰਦਾ ਨਾ ਬਈ ਨਾ, ਤੂੰ ਫਿਰ ਕਰਤਾ ਨਾ ਉਹੀ ਕੰਮ। ਤੇ ਮੈਂ ਜਾ ਰਿਹਾ, ਇੱਕ ਮਿੰਟ ਇੱਕ ਮਿੰਟ, ਆਹ ਬਾਈ ਕਿੱਥੇ ਟੰਗਾਤਾ ਇਹਨਾਂ ਨੇ? ਕਿਸਨੇ ਬਣਾਇਆ ਜੇ ਮੁਜੱਸਮਾ? ਕਿਸਨੇ ਬਣਾਇਆ ਜੇ ਮੁਜੱਸਮਾ? ਇਹ ਦੇਖੋ, ਇਹ ਮੁਜੱਸਮਾ ਮੈਂ ਦੇਖ ਰਿਹਾ ਸੀ ਕਿਵੇਂ ਟੰਗਿਆ ਹੋਇਆ ਵਾ। ਇੱਕ ਇਹਦਾ ਪੀਸ ਪਰਲੇ ਪਾਸੇ ਟੰਗਿਆ ਹੋਇਆ ਵਾ ਤੇ ਮੈਂ ਹੀ ਦੇਖ ਰਿਹਾ ਟੰਗਿਆ ਕਿੱਦਾਂ ਹੋਇਆ ਵਾ। ਤੇ ਮੈਨੂੰ ਤਾਂ ਇਹਦੀ ਸਮਝ ਨਹੀਂ ਆ ਰਹੀ ਚੰਗੀ ਤਰ੍ਹਾਂ, ਮੈਂ ਖੜ੍ਹ ਖੜ੍ਹ ਕੇ ਦੇਖ ਰਿਹਾ ਵਾਂ। ਇਹ ਟੰਗ ਕਿਹਨੇ ਦਿੱਤਾ ਬਾਈ?
ਇਹ ਕੰਪਨੀ ਤੇ ਕੇਸ ਹੋ ਜਾਣਾ, ਬੰਦਾ ਅੱਧਾ ਕਿੱਥੇ ਅੱਧਾ ਕਿੱਥੇ ਆ। ਇਹ ਰੋਬੋਟ ਆ ਬਾਈ, ਰੋਬੋਟ, ਰੋਬੋਟ ਫਿਲਮ ਦਾ। ਤੇ ਉਸ ਤੋਂ ਬਾਅਦ ਸਾਨੂੰ ਸਾਡੇ ਮਿਲ ਗਏ ਜੀ ਯਾਰ ਮਿੱਤਰ ਇੱਥੇ ਫਿਰ ਪੁਰਾਣੇ। ਲਓ ਜੀ, ਮੈਂ ਫੜਾਇਆ ਰੱਖਤਾ ਜੀ ਬੂਟ, ਆਪਾਂ ਮਿਲੇ ਜੀ ਯਾਰਾਂ ਮਿੱਤਰਾਂ ਨੂੰ। ਤੇ ਆ ਬਾਈ ਆਪਣਾ ਯਾੜੀ, ਇਹਨਾਂ ਨਾਲ ਹੀ ਮੈਂ ਢਿੱਡ ਨਾਲ ਢਿੱਡ ਮਿਲਾਇਆ। ਦੇਖੋ ਸਾਡੇ ਢਿੱਡ ਦੋਨਾਂ ਦੇ ਵੱਡੇ ਨੇ, ਅਸੀਂ ਵੱਡੀਆਂ ਢਿੱਡਾਂ ਵਾਲੇ ਆ। ਚੈੱਕ ਕਰੋ ਜੀ। ਉਸ ਤੋਂ ਬਾਅਦ ਅਸੀਂ ਚੱਲ ਪਏ ਬਾਹਰ ਨੂੰ ਜੀ, ਇਹਨਾਂ ਨਾਲ ਮੇਲ ਮਿਲਾਪ ਕਰਕੇ। ਤੇ ਮੇਲ ਮਿਲਾਪ ਤੋਂ ਬਾਅਦ ਅਸੀਂ ਜਾ ਰਹੇ ਹੁਣ ਬਾਹਰ। ਸਾਡੇ ਬੰਦੇ ਗਵਾਚ ਗਏ, ਮਾਮਾ ਨਹੀਂ ਲੱਭਦਾ ਪਿਆ ਬਸ। ਜਦ ਮਾਮਾ ਦੇਖਿਆ, ਮਾਮਾ ਕਿਸੇ ਜਵਾਕ ਦਾ ਸਕੂਟਰ ਖੋਹ ਕੇ ਸਕੂਟਰ ਚਲਾਉਣ ਲੱਗਾ ਏ। ਲਓ ਜੀ, ਇਹ ਬਣ ਗਿਆ ਜੀ ਰਿਤਿਕ ਰੋਸ਼ਨ, ਕੋਈ ਮਿਲ ਗਿਆ ਵਾਲਾ ਜਾਦੂ। ਲਓ ਜੀ, ਇਹ ਇੱਧਰ ਦੇਖੋ ਐਕਸੀਡੈਂਟ ਕਰ ਦੇਣ ਲੱਗਾ ਜੀ ਨਾ। ਅਜੇ ਇਹਨੂੰ ਚਲਾਉਣਾ ਨਹੀਂ ਆਉਂਦਾ ਹੈਗਾ ਸਕੂਟਰ। ਇਹ ਸਕੂਟਰ ਮੋੜਤਾ ਜੀ ਇਹਨੇ ਦੂਜੇ ਪਾਸੇ। ਉਹ ਦੇਖੋ ਜੀ, ਰਿਤਿਕ ਰੋਸ਼ਨ ਬਣਿਆ ਫਿਰਦਾ ਜਾਦੂ ਫਿਲਮ ਵਾਲਾ। ਕੋਈ ਮਿਲ ਗਿਆ, ਸਕੂਟਰ ਚਲਾਣੇ ਚਲਤੇ ਹੈਂ। ਉਸ ਤੋਂ ਬਾਅਦ ਆ ਗਏ ਅਸੀਂ ਬਿਲਿੰਗ ਕਾਊਂਟਰ ਤੇ ਜੀ। ਦੇਖੋ ਕਿੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਆ। ਬਿੱਲ ਹੋ ਗਿਆ ਜੀ ਸਾਡਾ ਕਲੀਅਰ। ਉਸ ਤੋਂ ਬਾਅਦ ਅਸੀਂ ਲਿਫਟ 'ਚ ਬਹਿ ਗਏ ਜੀ। ਲਿਫਟ 'ਚ ਕਹਿੰਦਾ ਜੀ ਇਹ ਧਰਤੀ ਹਿੱਲਣ ਲੱਗ ਗਈ। ਮੈਂ ਕਿਹਾ ਧਰਤੀ ਨਹੀਂ, ਇਹ ਲਿਫਟ ਹਿੱਲਦੀ ਆ ਬਾਈ। ਉਸ ਤੋਂ ਬਾਅਦ ਅਸੀਂ ਲਿਫਟ ਤੋਂ ਆ ਗਏ ਜੀ ਬਾਹਰ। ਮੈਨੂੰ ਬੜੀ ਲੱਗੀ ਸੀ ਭੁੱਖ, ਮੈਂ ਇਹਨਾਂ ਨੂੰ ਕੱਢੀਆਂ ਚਾਰ ਪੰਜ ਗਾਲਾਂ। ਮੈਂ ਕਿਹਾ ਮੈਨੂੰ ਖਵਾਓ ਕੁਛ ਛੇਤੀ ਛੇਤੀ, ਤਾਂ ਮੈਂ ਚੱਲਿਆ ਵਾਂ। ਹਰਦੇਵ ਲੈ ਗਿਆ ਫਿਰ ਮੈਨੂੰ ਬਰਗਰ ਕਿੰਗ ਦੇ, ਕਹਿੰਦਾ ਚੱਲ ਫਿਰ ਬਾਈ ਅੱਜ ਤੈਨੂੰ ਖਵਾਨਾ ਕੁਛ ਨਾ ਕੁਛ। ਲੈ ਗਿਆ ਜੀ, ਫਿਰ ਇਹਨੇ ਮੈਨੂੰ ਖਵਾਇਆ ਪਿਆਇਆ। ਨਾਲ ਦੇਖੋ ਜੀ ਐਂਟਰੀ ਕਰ ਲਈ ਅੰਦਰ। ਮੈਂ ਕਿਹਾ ਜੀ ਮੈਂ ਖਾਊਂ ਬਰਗਰ ਫਰਾਈਜ਼, ਨਾਲ ਪੀਊਂ ਕੌਫੀ। ਉਸ ਤੋਂ ਬਾਅਦ ਆਰਡਰ ਦੇ ਕੇ ਅਸੀਂ ਖੜ੍ਹ ਗਏ ਜੀ ਬਾਹਰ। ਮੈਨੂੰ ਬਹੁਤ ਲੱਗੀ ਹੋਈ ਆ ਭੁੱਖ, ਮੈਂ ਕੱਢ ਰਿਹਾ ਗਾਲਾਂ। ਤੇ ਉੱਧਰ ਦੇਖੋ ਬੱਚੇ ਲੱਗੇ ਹੋਏ ਨੇ ਜਨਮ ਦਿਨ ਮਨਾਉਣ। ਤੇ ਆਹ ਚੈੱਕ ਕਰੋ ਜੀ, ਆਹ ਦੇਖੋ ਜੀ ਜਨਮ ਦਿਨ ਮਨਾਉਂਦਾ ਠੰਡ 'ਚ। ਸਪਰੇਅ ਪਾ ਪਾ ਕੇ ਦੇਖੋ ਐਨਕ ਹੀ ਚਿੱਟੀ ਕੀਤੀ ਵੀ ਧੁੰਦਲੀ ਪੂਰੀ, ਜਿਵੇਂ ਬਰਫ਼ ਨਹੀਂ ਪਈ ਹੁੰਦੀ ਇੱਕ ਦੂਜੇ ਦੇ ਪਾ ਕੇ। ਆਹ ਦੇਖੋ ਬੱਚੇ ਦੇਖੋ ਐਕਸ਼ਨ ਦੇ ਰਹੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਵੀਡੀਓ ਬਣਦੀ ਪਈ ਹੈ, ਨਾਲ ਹੀ ਭੰਗੜੇ ਸ਼ੰਗੜੇ। ਤੇ ਲਓ ਜੀ ਮੈਂ ਪੀ ਰਿਹਾ ਜੀ ਫਿਰ ਕੌਫੀ ਵੀ। ਆਪਾਂ ਫਟਾਫਟ ਨਿਬੇੜਤਾ, ਬਰਗਰ ਆ ਖਾਣ ਲੱਗਾ ਆ, ਮਾਮਾ ਵੀ ਖਾਣ ਲੱਗਾ। ਮਾਮਾ ਕਹਿੰਦਾ ਜੀ ਮੇਰੇ ਨਾਲ ਚੇਸ ਕਰੋ। ਲਓ ਜੀ ਇਹਨਾਂ ਵੀ ਚੇਸ ਕਰਨਾ ਪੈਣਾ ਜੀ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਖਾ ਪੀ ਕੇ ਵੀ ਦੇਖ ਲਓ। ਇੱਧਰ ਸਾਡਾ ਬੰਦਾ ਲੇਟ ਹੋ ਗਿਆ ਖਾਣ ਤੋਂ। ਤੇ ਬਰਗਰ ਬਹੁਤ ਵਧੀਆ ਸੀਗਾ ਜੀ, ਤੇ ਕੌਫੀ ਵੀ ਬਹੁਤ ਵਧੀਆ ਸੀ, ਤੇ ਸਾਡਾ ਵਲੌਗ ਵੀ ਬਹੁਤ ਵਧੀਆ ਸੀ। ਤੇ ਦੱਸਿਓ ਜੀ ਕਿੱਦਾਂ ਦਾ ਲੱਗਿਆ ਸਾਡਾ ਵਲੌਗ ਹਾਸੀਆਂ ਖੇਡੀਆਂ ਦੇ ਨਾਲ। ਅਸੀਂ ਵਲੌਗ ਦੀ ਕਰਦੇ ਹਾਂ ਜੀ ਹੁਣ ਫਿਰ ਸਮਾਪਤੀ। ਤੇ ਦੱਸ ਦਿਆ ਕਰੋ ਬਾਈ ਵੀਡੀਓ 'ਚ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ। ਤੇ ਆਹ ਮਾਮਾ ਦੇਖ ਲਓ ਪਿੱਛੇ ਫੇਰ ਪੋਜ਼ ਦੇਈ ਜਾਂਦਾ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਓਕੇ, ਟਾਟਾ, ਬਾਏ ਬਾਏ, ਧੰਨਵਾਦ।